ਹਾਲਾਤ ਨੇ ਜਿਹੜੇ, ਕਿਉਂਕਿ ਬਰਸਾਤਾਂ ਉੱਪਰ ਹੋਈਆਂ ਨੇ ਤੇ ਪਾਣੀ ਆਇਆ ਤੇ ਪਾਣੀ ਡੈਮਾਂ ਦੇ ਵਿੱਚ ਵਧਿਆ ਵੀ ਆ ਤੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਵਧਿਆ, ਛੱਡਿਆ ਵੀ ਗਿਆ ਤੇ ਜਿਹੜੇ ਦਰਿਆ ਨੇ ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ।
ਚੁੱਪ ਚੁੱਪ ਚੁੱਪ। ਸੁੰਦਰ ਥੋੜਾ ਪਿੱਛੇ ਹੋ ਸੁੰਦਰ।
ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ। ਕਪੂਰਥਲਾ ਜ਼ਿਲ੍ਹਾ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਤਰਨਤਾਰਨ ਹੈ। ਸੋ ਇਹ 4-5 ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਦੇ ਲਈ ਤੇ ਲੋਕਾਂ ਨੂੰ ਕੀ ਤਕਲੀਫ ਹੈ ਦੇਖਣ ਦੇ ਲਈ ਅਸੀਂ ਸਾਰੇ ਇੱਥੇ, ਮੇਰੇ ਨਾਲ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੀ ਨੇ ਤੇ ਰਜਨੀਸ਼ ਦਹੀਆ ਜੀ ਨੇ, ਮੈਡਮ ਜੀ ਨੇ, ਭੁੱਲਰ ਜੀ ਦੇ ਵਾਈਫ ਉਹ ਨੇ, ਕਰਨ ਕਟਾਰੀਆ ਜੀ ਹੈਗੇ ਨੇ। ਤਾਂ ਅਸੀਂ ਸਾਰੇ, ਸਾਰਾ ਸਾਡਾ ਪ੍ਰਸ਼ਾਸਨ ਇਹ ਦੇਖਣ ਦੇ ਲਈ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕੀ ਪ੍ਰਬੰਧ ਨੇ। ਤਾਂ ਮੈਨੂੰ ਇਸ ਚੀਜ਼ ਦੀ ਤਸੱਲੀ ਹੈ, ਕੱਲ੍ਹ ਮੈਂ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਗਿਆ ਸੀ, ਲੋਕਾਂ ਨੇ ਖੁਦ ਆਪਦੇ ਵਾਸਤੇ ਕਿਹਾ ਵੀ ਦੇਖੋ ਇਹ ਤੇ ਕੁਦਰਤ ਦੇ ਵੱਸ ਆ, ਬਰਸਾਤਾਂ ਹੋਣੀਆਂ, ਬਰਸਾਤ ਘੱਟ ਹੋਣੀ, ਵੱਧ ਹੋਣੀ, ਪਰ ਸਰਕਾਰ ਵੱਲੋਂ ਪ੍ਰਬੰਧ ਪੂਰੇ। ਅਸੀਂ ਸਾਰੀਆਂ ਮੈਡੀਕਲ ਟੀਮਾਂ, ਸਾਰੇ ਕੋਈ ਪਸ਼ੂਆਂ ਦੇ ਡਾਕਟਰ ਨੇ ਜਿਹੜੇ, ਕੋਈ ਪੀਣ ਵਾਲੇ ਪਾਣੀ ਦੀ ਗੱਲ ਹੈ, ਕੋਈ ਫੂਡ ਦੀ ਗੱਲ ਹੈ, ਜਿਸ ਚੀਜ਼ ਦੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਹਦਾ ਪ੍ਰਬੰਧ ਕੀਤਾ ਹੋਇਆ।
ਸਰਕਾਰ ਦੇ ਵੱਲੋਂ ਸਰ ਕੀ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ? ਜਿਹੜੇ ਇਲਾਕੇ ਨਿਚਲੇ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ, ਘਰਾਂ ਦੇ ਵਿੱਚ ਆਇਆ ਹੋਇਆ, ਜਿਹੜੇ ਖੇਤ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ, ਉਹਨਾਂ ਵਾਸਤੇ, ਲੋਕਾਂ ਵਾਸਤੇ ਕੀ ਮਦਦ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ, ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ। ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ, ਨਾਲ ਰਸੋਈ ਬਣਾਈ ਹੈ, ਖਾਣ ਦਾ, ਪੀਣ ਦਾ, ਡਾਕਟਰੀ ਸਹਾਇਤਾ ਦਾ, ਉਹ ਸਾਰੇ ਪ੍ਰਬੰਧ ਹੈਗੇ ਨੇ। ਤੇ ਜਿਹੜੇ ਲੋਕ ਉੱਥੇ ਅੰਦਰ ਬੈਠੇ ਆ, ਬਾਹਰ ਨਹੀਂ ਆਉਣਾ ਚਾਹੁੰਦੇ ਘਰਾਂ ਨੂੰ ਛੱਡ ਕੇ, ਉੱਥੇ ਬਕਾਇਦਾ ਕਿਸ਼ਤੀਆਂ ਦੇ ਰਾਹੀਂ ਸਾਰਾ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ ਹੈ। ਸੋ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਮੰਤਰੀ ਸਾਹਿਬ, ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਸਾਨਾਂ ਦੀ ਕਿਸਾਨ ਅਫੈਕਟਡ ਹੋ ਗਈ ਹੈ ਜ਼ਮੀਨ, ਉਸ ਤੇ ਮੁਆਵਜ਼ੇ ਦੀ ਵੀ ਮੰਗ ਹੋ ਰਹੀ ਹੈ।
ਹਾਂ, ਉਹ ਵੀ ਕਰਾਂਗੇ, ਪਰ ਅਸੀਂ ਜਿਹੜਾ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਕੱਲ੍ਹ ਮੈਂ ਮਿਲਿਆ ਸੀ ਉਹਨਾਂ ਨੂੰ, ਤੇ ਅਸੀਂ ਜਿਹੜੀ ਵੀ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈ ਉਹਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਨੇ। ਤੇ ਅੱਜ ਅਸੀਂ ਇਹ ਕਰਨ ਜਾ ਰਹੇ ਹਾਂ, ਵੈਸੇ ਕੀਤਾ ਵੀ ਹੈ ਪਹਿਲਾਂ, ਹਰ ਬੰਦੇ ਕੋਲੇ ਉਹ ਮੋਬਾਈਲ ਨੰਬਰ ਹੋਏਗਾ ਤੇ ਸਾਡੇ ਅਧਿਕਾਰੀਆਂ ਕੋਲੇ ਉਹਨਾਂ ਦੇ ਨੰਬਰ ਹੋਣਗੇ, ਉਹ ਕਿਸੇ ਵੀ ਟਾਈਮ ਕਾਲ ਕਰ ਸਕਦੇ ਨੇ ਤੇ ਉਸ ਨੂੰ ਉਹੀ ਚੀਜ਼ ਮੁਹੱਈਆ ਕਰਾਈ, ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਸਰ, ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ? ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਜਿਹੜੇ ਬੰਨ੍ਹ ਨੇ ਉਹ ਪੱਕੇ ਕਰਨ ਵਾਸਤੇ? ਕਿਉਂਕਿ ਖੁਦ ਲੱਗੇ ਹੋਏ ਆ ਲੋਕ, ਲੱਗੇ ਹੋਏ ਆ, ਸੰਸਥਾਵਾਂ ਲੱਗੀਆਂ ਹੋਈਆਂ ਨੇ ਜੀ।
ਦੇਖੋ, ਪਹਿਲੀ ਗੱਲ ਤਾਂ ਤੁਸੀਂ ਮੁਆਵਜ਼ੇ ਦੀ ਕੀਤੀ ਸੀ, ਅਸੀਂ ਮੁਆਵਜ਼ਾ ਦੇਵਾਂਗੇ।
ਸਰ। Right sir.
ਜੋ ਵੀ ਨੁਕਸਾਨ ਹੋਇਆ, as per law, as per ਕਾਨੂੰਨ, ਅਸੀਂ ਸਾਰਾ ਉਹ ਮੁਆਵਜ਼ਾ ਵੀ ਦੇਵਾਂਗੇ।
ਬਸ ਠੀਕ ਹੈ ਸਰ, thank you.
ਦੂਜੀ ਗੱਲ ਜਿਹੜੀ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ, ਦੇਖੋ, ਇਹ ਸਮਾਂ ਕਿਸੇ ਦੀ ਨੁਕਤਾਚੀਨੀ ਦਾ ਨਹੀਂ ਹੈ ਜੇ ਮੈਂ ਕਹਾਂ, ਕਿਉਂਕਿ ਅੱਜ ਸਮਾਂ ਇਹ ਹੈ ਵੀ ਸਾਰੇ ਰਲ ਮਿਲ ਕੇ ਪਹਿਲਾਂ ਇਸ ਆਫਤ ਚੋਂ ਨਿਕਲੀਏ। ਪਰ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ ਹੋਈਆਂ ਨੇ, ਕੇਂਦਰ ਦੀਆਂ ਸਰਕਾਰਾਂ ਨੇ ਸਾਡੇ ਪੰਜਾਬ ਦੇ ਲਈ ਕੀਤੀਆਂ ਹੋਈਆਂ ਨੇ। ਹੁਣ ਜਦੋਂ ਸਾਡੇ ਗੈਰ ਰਿਪੇਰੀਅਨ ਸਟੇਟਸ ਨੇ, ਉਹਨਾਂ ਨੂੰ ਤਾਂ ਸਾਡਾ ਪਾਣੀ ਦੇਤਾ, ਆ ਦਰਿਆਵਾਂ ਦੀ ਮਾਰ ਹੈ ਜਿਹੜੀ ਉਹ ਅਸੀਂ ਝੱਲ ਰਹੇ ਹਾਂ। ਪਾਣੀ ਵੱਧ ਆ ਗਿਆ, ਨੁਕਸਾਨ ਹੋ ਗਿਆ, ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ। ਇਹਦੇ ਲਈ ਉਹਨਾਂ ਸਟੇਟਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਤੇ ਆਰਾਮ ਨਾਲ ਬੈਠੇ ਨੇ, ਬਲਕਿ ਸਾਨੂੰ ਨਸੀਹਤਾਂ ਦਿੰਦੇ ਆ ਕਿ ਡੈਮਾਂ ਦੇ ਵਿੱਚ ਪਾਣੀ ਭਰ ਜਾਂਦੇ ਹੋ। ਹੁਣ ਡੈਮ ਦੀ ਸਥਿਤੀ ਹੈ, 1390 ਫੁੱਟ ਡੈਮ ਦੀ ਸਥਿਤੀ ਹੈ ਜਿਹੜੀ ਰੱਖੀ ਜਾ ਸਕਦੀ ਹੈ ਪਾਣੀ ਉੱਥੇ। 1384 ਫੁੱਟ ਹੋ ਗਿਆ ਤੇ ਅਸੀਂ 1390 ਤੇ ਛੱਡੀਏ, ਇਹ ਤੇ ਸਾਰੇ ਪੰਜਾਬ ਨੂੰ ਤਬਾਹ ਕਰ ਦੂਗਾ। ਅਸੀਂ ਸਿਸਟਮ ਬਣਾਇਆ ਕਿ ਹੌਲੀ ਹੌਲੀ ਛੱਡੀਏ। ਉਹਨਾਂ ਦਾ ਸਿਸਟਮ ਇਹ ਹੈ ਵੀ ਪਾਣੀ ਭਰ ਜਾਂਦੇ ਹੋ ਤਾਂ ਕਿ ਸਾਨੂੰ ਪਾਣੀ ਦਿੱਤਾ ਜਾ ਸਕੇ। ਜਦੋਂ ਸਾਡਾ ਗਲ ਘੋਟ ਕੇ ਪੰਜਾਬ ਦੇ ਲੋਕਾਂ ਦਾ ਪਾਣੀ ਦੂਜੇ ਸਟੇਟਾਂ ਨੂੰ ਦਿੱਤਾ ਗਿਆ ਸੀ, ਤਾਂ ਉਸ ਸਮੇਂ ਇਹ ਕਲਾਜ਼ ਵੀ ਸੈਂਟਰ ਗਵਰਨਮੈਂਟ ਪਾ ਦਿੰਦੀ ਵੀ ਜੇ ਪਾਣੀ ਲੈਣਾ ਉਹਨਾਂ ਦਰਿਆਵਾਂ ਦਾ ਤੇ ਉਹਨਾਂ ਦੀ ਬਰਬਾਦੀ ਵੇਲੇ ਵੀ ਕਿਤੇ ਮਾੜਾ ਮੋਟਾ ਹਿੱਸਾ ਪਾ ਦਿਓ।
ਮੰਤਰੀ ਸਾਹਿਬ,
ਕੇਂਦਰ ਸਰਕਾਰ।